ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਹਰਜੋਤ ਸਿੰਘ ਬੈਂਸ। ਹਰਜੋਤ ਸਿੰਘ ਬੈਂਸ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ!
ਨਮਸਕਾਰ ਦੋਸਤੋ, ਆਪ ਦੇਖ ਰਹੇ हैं ਸਿਟੀ ਹਲਚਲ। ਮੈਂ ਤੁਹਾਡਾ ਨਾਲ ਅਸ਼ੋਕ ਚੋਪੜਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਪੱਸੀਵਾਲ ਤੋਂ, ਜਿੱਥੇ ਅੱਜ ਪੰਜਾਬ ਦੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਨੇ ਪਲਾਸੀ ਵਿਖੇ ਸਤਲੁਜ ਦਰਿਆ ਤੇ ਬਣਨੇ ਵਾਲੇ ਪੁਲ ਦਾ ਸ਼ਿਲਾਨਿਆਸ ਕਰਨਾ ਹੈ ਤੇ ਉੱਥੇ ਸਿੱਖਿਆ ਮੰਤਰੀ ਪਹੁੰਚੇ ਹੋਏ ਆ।
ਸਾਡੇ ਸਭ ਤੋਂ ਛੋਟੀ ਉਮਰ ਦੇ ਕੈਬਨਿਟ ਮੰਤਰੀ ਔਰ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਇੱਕ ਸੁਪਨਾ ਲਿਆ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਉਹਦੇ ਨਾਲ ਨਾਲ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਰੱਖਣਾ, ਉਹ ਵੀ ਕਰਾਉਣਾ ਹੈ। ਇਹਨਾਂ ਸਾਰਿਆਂ ਦੇ ਨਾਲ ਇਹਨਾਂ ਸਾਰਿਆਂ ਦੇ ਨਾਲ ਸਭ ਦੇ ਨਾਲ ਪੰਜਾਬ ਨੂੰ ਵਾਪਸ ਦਾ ਬਣਾਉਣਾ ਹੈ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਵੀ ਬਣਾਉਣਾ ਹੈ, ਕਿਉਂਕਿ ਇੱਥੇ ਸਾਰਿਆਂ ਨੇ ਕਿਹਾ ਹੈ ਕਿ ਸਿਰਫ ਤੋਂ ਇਲਾਵਾ ਮੈਂ ਪੂਰੇ ਪੰਜਾਬ ਦੀ ਸਿਰਫ ਤੋਂ ਇਲਾਵਾ ਮੈਂ ਪੂਰੇ ਪੰਜਾਬ ਦੀ ਸੁੱਕਾ ਬਿਲਕੁਲ ਯਾਰੋ ਸੋਹਣੇ ਸੋਹਣੇ ਪੰਜਾਬ ਦੀ। ਬਾਬੇ ਨਾਨਕ ਆ ਕੇ ਬਾਹਰ ਆਖਿਆ, ਮਿੱਟੀ ਨੂੰ ਮੈਂ ਛੱਡ ਕੇ ਵੀਰ ਭਗਤ ਸਿੰਘ ਫੜ ਕੇ ਕਿਸ ਤੱਕ ਕੇ ਜਾਏ, ਵੀਰ ਭਗਤ
ਬੈਠ ਜਾਓ, ਬੈਠ ਜਾਓ। ਹਾਂਜੀ ਹਾਂਜੀ ਹਾਂਜੀ। ਬਹਿ ਜਾਓ, ਬਹਿ ਜਾਓ, ਬੈਠ ਜਾਓ, ਬੈਠ ਜਾਓ।
ਚੋਪੜਾ ਸਾਹਿਬ, ਠੀਕ ਠਾਕ ਹੋ? ਆਓ ਬੈਠੋ, ਚਾਹ ਪੀਣੇ।
ਚੋਪੜਾ ਸਾਹਿਬ, ਆ ਜਾਓ, ਤੁਸੀਂ ਵੀ ਆ ਜਾਓ।
ਬੈਠੋ ਸਾਰੇ, ਚਾਹ ਪੀਣੇ। ਬਾਬਾ ਜੀ ਨੇ ਹੁਕਮ ਕੀਤਾ ਪਹਿਲਾਂ।
ਠੀਕ ਹੈ ਜੀ।
ਬੈਠੋ। ਰਾਜਕੁਮਾਰ ਅਵਿਨਾਸ਼ ਬੈਠੋ।
ਕੌਣ ਜਾਣਾ ਉਹਨੇ?
ਨਿਸ਼ਾਂਤ, ਕੀ ਹਾਲ ਚਾਲ ਹੈ? ਹੈ ਹੈ ਪਰ ਇਹ ਵਧੀਆ ਪਾਇਆ ਹੋਇਆ, ਗੁੱਡ ਡਿਜ਼ਾਈਨ।
ਚੋਪੜਾ ਸਾਹਿਬ ਆ ਗਏ, ਇੱਥੇ ਆ ਜਾਓ ਚੋਪੜਾ ਸਾਹਿਬ।
ਚੋਪੜਾ ਸਾਹਿਬ ਆ ਜਾਓ। ਅੱਛਾ, ਬਾਈਟ ਕਰ ਲਈ।
ਲਾਈਵ ਕਰਦਾ ਚੱਲਦਾ ਪਿਆ। ਸਰ, ਦੱਸੋ, ਅੱਜ ਆਏ ਹੋ?
ਉਹਦਾ ਲਾਈਵ ਚੱਲਦਾ, ਕਰਾਉਣ ਦੋ ਉਹਦਾ ਕਰਨ ਦੋ ਬਾਈ, ਤੁਹਾਨੂੰ ਤੁਹਾਨੂੰ ਬਾਅਦ ਚੋਂ ਦੇ ਦਾਂਗੇ।
ਲਾਈਵ ਚੱਲਦਾ ਪਿਆ ਨਾ ਮੇਰਾ।
ਆਓ ਚੋਪੜਾ ਜੀ, ਆਓ ਜੀ।
ਜੀ ਸਰ।
ਅ, ਅੱਜ ਅ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਵਾਲਮੀਕੀ ਜਯੰਤੀ ਦੀ ਸਾਰਿਆਂ ਹੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਅੱਜ ਵਾਲਮੀਕੀ ਜਯੰਤੀ ਦੇ ਅ, ਸ਼ੁਭ ਪਰਬ ਦੇ ਉੱਤੇ ਸਾਡੇ ਇਹਨਾਂ ਪਿੰਡਾਂ ਲਈ ਇਤਿਹਾਸਕ ਦਿਨ। ਆਪ ਸਭ ਜਾਣਦੇ ਹੋ ਕਿ ਮਿਤੀ ਦੋ ਅਕਤੂਬਰ ਨੂੰ ਅਸੀਂ ਜਿਹੜਾ ਭੱਲੜੀ ਤੋਂ ਖੇੜਾ ਕਲਮੋਟ ਤੱਕ ਵਾਲਾ ਬ੍ਰਿਜ ਹੈ, ਜੋ ਪੰਜ ਸੌ ਮੀਟਰ ਤੋਂ ਲੰਬਾ ਬ੍ਰਿਜ ਹੈ, ਦਸ ਮੀਟਰ ਵਾਈਡ ਹੈ, ਉਹਦਾ ਜਿਹੜਾ ਨੀਂਹ ਪੱਥਰ ਰੱਖਿਆ, ਜੋ ਆਪ ਸਭ ਜਾਣਦੇ ਹੋ, ਬਾਅਦ ਚੋਂ ਕਿਸੇ ਨੇ ਤੋੜ ਵੀ ਦਿੱਤਾ, ਜਿਹਦੀ ਵੀ ਸ਼ਰਾਰਤ ਸੀ, ਉਹ ਇੱਕ ਵੱਡੀ ਮੰਗ ਸੀ। ਉਸ ਤੋਂ ਬਾਅਦ ਚਾਰ ਤਰੀਕ ਨੂੰ ਜਿਹੜਾ ਕਲਿੱਤਰਾਂ ਤੋਂ ਲੈ ਕੇ ਅ, ਸਾਡਾ ਹੈਗਾ ਪਲਾਸੀ ਤੱਕ ਜਿਹੜਾ ਉਹ ਹੈ, ਸੌਰੀ, ਬੇਲਾ ਧਿਆਨੀ ਤੱਕ, ਉਹਦਾ ਜਿਹੜਾ ਰੱਖਿਆ। ਤੇ ਅੱਜ ਜਿਹੜਾ ਵਿੱਚ ਵਾਲਾ ਜਿੱਥੇ ਸਤਲੁਜ ਅਤੇ ਦੂਜੇ ਕਿਲੋ ਸਤਲੁਜ ਜਦੋਂ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਤਿੰਨ ਹਿੱਸਿਆਂ 'ਚ ਜਾਂਦਾ ਹੈ, ਤਾਂ ਵਿੱਚ ਇੱਕ ਪੁਲ ਹੋਰ ਬਣਨਾ ਤਕਰੀਬਨ ਦੋ ਸੌ ਮੀਟਰ ਦਾ, ਅੱਜ ਉੱਥੋਂ ਪਲਾਸੀ ਤੋਂ ਲੈ ਕੇ ਬੇਲਾ ਧਿਆਨੀ ਤੱਕ, ਅੱਜ ਉਹਦਾ ਜਿਹੜਾ ਕੰਮ ਹੈ ਉਹਦਾ ਨੀਂਹ ਪੱਥਰ ਰੱਖਿਆ ਜਾਣਾ। ਇਹ ਤਿੰਨੋਂ ਬ੍ਰਿਜ ਬਣਨ ਦੇ ਨਾਲ ਮੇਨ ਰੋਡ ਤੋਂ ਲੈ ਕੇ ਖੇੜਾ, ਕਲਮੋਟ, ਭੰਗਲਾ, ਮਹਿੰਦਪੁਰ ਤੱਕ ਸਿੱਧੀ ਆਵਾਜਾਈ ਇਸ ਪੂਰੇ ਏਰੀਏ ਦੀ, ਇਹਨਾਂ ਇਹਨਾਂ ਤਕ- ਤਕਰੀਬਨ ਇੱਥੇ ਦੇ ਜਿਹੜੇ ਸੱਤਰ ਅੱਸੀ ਪਿੰਡ ਹੈ, ਇਹਨਾਂ ਦਾ ਜੀਵਨ, ਇਹਨਾਂ ਦੀ ਆਵਾਜਾਈ ਬਦਲ ਜਾਣੀ, ਬਿਲਕੁਲ ਨਵੇਂ ਰੂਟ। ਤੇ ਇਸ ਦੇ ਉੱਤੇ ਪੈਂਦੀਆਂ ਜਿੰਨੀਆਂ ਸੜਕਾਂ ਨੇ ਉਹ ਸਾਰੀਆਂ ਅਸੀਂ ਅਠਾਰਾਂ ਫੁੱਟ ਕਰ ਰਹੇ ਹਾਂ। ਇਸ ਦੇ ਨਾਲ ਹੀ ਜਿਹੜੀ ਸਾਡੀ ਇੱਕ ਮੇਨ ਸੜਕ ਅ, ਗੋਲਨੀ ਤੋਂ ਐਲਗਰਾਂ ਜਾਂਦੀ ਹੈ, ਉਸ ਨੂੰ ਵੀ ਅਸੀਂ ਅਠਾਰਾਂ ਫੁੱਟ ਕਰ ਰਹੇ ਹਾਂ। ਗੋਲਨੀ ਤੋਂ ਸਿੰਘਪੁਰ ਪਲਾਸੀ ਹੁੰਦੀ ਹੋਈ, ਭਨਾਮ ਹੁੰਦੀ ਹੋਈ, ਭਲਾਨ ਤਰਫ ਮਜਾਰਾ ਹੁੰਦੇ ਹੋਏ ਐਲਗਰਾਂ, ਭਲਾਨ ਹੁੰਦੀ ਹੋਈ ਐਲਗਰਾਂ ਜਾਊਗੀ, ਉਹ ਵੀ ਅਠਾਰਾਂ ਫੁੱਟ ਹੋ ਜਾਊਗੀ। ਤਾਂ ਮੇਨ ਰੋਡ ਦਾ ਜਿਹੜਾ ਟ੍ਰੈਫਿਕ ਉਹ ਵੀ ਉਹਦੇ ਤੇ ਸ਼ਿਫਟ ਹੋ ਜਾਊਗਾ। ਅ, ਇਹਦੇ ਨਾਲ ਇਹ ਟੋਟਲ ਜਿਹੜਾ ਪ੍ਰੋਜੈਕਟ ਹੈ, ਇਸ ਦੇ ਨਾਲ ਹੀ ਐਲਗਰਾਂ ਪੁਲ ਦਾ ਵੀ ਕੰਮ ਹੈ ਜਿਹੜਾ ਉਹ ਦਿਨ ਰਾਤ ਚੱਲ ਰਿਹਾ, ਸਤਾਰਾਂ ਕਰੋੜ ਰੁਪਏ ਦਾ ਉਹਦੇ ਤੇ ਵੀ ਹੈ। ਕੁੱਲ ਜਿਹੜਾ ਇਹਦੇ ਵਿੱਚ ਚਾਹੇ ਤੁਸੀਂ ਨਾਲ ਸੜਕਾਂ ਨੂੰ ਅਠਾਰਾਂ ਫੁੱਟ ਵਾਲਾ ਪਾ ਲਓ, ਤਾਂ ਕੁੱਲ ਇਹ ਜਿਹੜਾ ਪ੍ਰੋਜੈਕਟ ਹੈ ਇੱਕ ਸੌ ਦਸ ਕਰੋੜ ਦਾ ਇਸ ਇਲਾਕੇ ਨੂੰ ਸੁਗਾਤ ਮਿਲ ਰਹੀ ਹੈ ਤੇ ਇਸ ਇਲਾਕੇ ਇਹਨਾਂ ਪਿੰਡਾਂ ਦੀ ਜਿਹੜੀ ਜੂਨ ਹੈ ਉਹ ਬਦਲ ਜੂਗੀ। ਜਦੋਂ ਸੜਕਾਂ ਚੌੜੀਆਂ ਹੋਣਗੀਆਂ, ਪੁਲ ਬਣਨਗੇ, ਤਾਂ ਉਸ ਤੋਂ ਬਾਅਦ ਇੱਥੇ ਕਾਰਖਾਨੇ, ਮੈਰਿਜ ਪੈਲੇਸ, ਇੰਡਸਟਰੀ, ਜਿਹੜੇ ਸਾਡੇ ਜ਼ਮ- ਬੰਦਿਆਂ ਦੀ ਜ਼ਮੀਨਾਂ ਨੇ, ਸਾਡੇ ਨੌਜਵਾਨਾਂ ਦੀਆਂ ਜ਼ਮੀਨਾਂ ਨੇ, ਉਹ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਆ। ਇਸ ਇਲਾਕੇ ਦੇ ਵਿੱਚ ਵਿਕਾਸ ਹੈ ਜਿਹੜੀ, ਉਹ ਵਿਕਾਸ ਜਿਹੜਾ ਉਹ ਵਧੂਗਾ।
ਤਾਂ ਸਰ, ਇਹ ਕਿੰਨੀ ਦੇਰ ਦਾ ਲਕਸ਼ ਰੱਖਿਆ ਜਿਹੜੇ ਸਾਰੇ ਤਿੰਨ ਪੁਲ ਦੇ?
ਸਰ, ਤਿੰਨਾਂ ਦੇ ਜ- ਚੋਪੜਾ ਸਾਹਿਬ, ਇਹ ਅ, ਪਿਛਲੇ ਦੋ ਢਾਈ ਸਾਲ ਤੋਂ ਮੈਂ ਇਸ ਪ੍ਰੋਜੈਕਟ ਤੇ ਲੱਗਿਆ ਹੋਇਆ ਸੀ।
ਤੇ ਸਾਰਾ ਕੁਝ ਕਰਕੇ, ਆਪ ਜੀ ਨੂੰ ਪਤਾ, ਬਜਟਰੀ ਪ੍ਰੋਵੀਜ਼ਨ ਕਰਾ ਕੇ, ਹੈ ਨਾ, ਪਹਿਲੇ ਇਸੀ ਸਾਲ, ਪਹਿਲੇ ਇਸ ਸਾਲ ਤੀਹ ਕਰੋੜ ਤੇ ਅਗਲੇ ਸਾਲ ਇਹਦੇ ਲਈ ਜਿਹੜਾ ਹੈ ਸੱਤਰ ਕਰੋੜ ਰੱਖਿਆ ਹੋਇਆ। ਟੈਂਡਰ ਹੋ ਕੇ ਸਾਰਾ ਕੁਝ ਹੋ ਗਿਆ, ਕੰਪਨੀ ਆ ਗਈ, ਯਾਨੀ ਕੰਮ ਹੁਣ ਰੋਜ਼ ਸ਼ੁਰੂ ਹੋ ਗਿਆ।
ਹੂੰ
ਫਿਰ ਹਰ ਹਫਤੇ ਇਸ ਕੰਮ ਦੀ ਅਪਡੇਟ ਵੀ ਲਵਾਂਗੇ। ਕੋਸ਼ਿਸ਼ ਹੈ ਕਿ ਜਿਹੜਾ ਹੈ ਪੰਦਰਾਂ ਮਹੀਨਿਆਂ 'ਚ ਜਿਹੜੇ ਬ੍ਰਿਜ ਹੈ ਪੂਰੇ।
ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਖਤਮ ਹੋ ਜਾਊਗਾ।
ਦੇਖੋ, ਇੱਛਾ ਇੱਛਾ ਤਾਂ ਇਹੀ ਹੈ, ਪਰ ਦਿਨ ਰਾਤ ਕੰਮ ਚੱਲੂਗਾ। ਹੁਣ ਜਿਵੇਂ ਫਿਰ ਹੁਣ ਪਾਣੀ ਆ ਗਿਆ, ਕੰਮ ਜਿਹੜਾ ਹੈ ਇਸ ਤਰੀਕੇ ਨਾਲ, ਪਰ ਆਪਾਂ ਦਿਨ ਰਾਤ ਇਹਨੂੰ ਫੋਕਸ ਕਰਾਂਗੇ। ਇਹ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਸਾਡੇ ਇਲਾਕੇ ਦੇ ਇਹ ਬੱਚ ਇਹਨਾਂ ਪਿੰਡਾਂ ਦੇ ਨਾਲ ਬਹੁਤ ਧੱਕਾ ਹੋਇਆ। ਸ਼ਰੀਫ ਪਿੰਡ ਹੈ, ਪਿੰਡਾਂ 'ਚ ਗਰੀਬੀ ਬਹੁਤ ਹੈ, ਛੋਟੀਆਂ ਜ਼ਮੀਨਾਂ ਹੈ, ਤਾਂ ਉਹਨਾਂ ਦੀ ਜਿਹੜੀ ਇਹਨਾਂ ਦੀ ਜੀਵਨ ਬਦਲ ਜੂਗਾ। ਇਸ ਕਰਕੇ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਅਸੀਂ ਹਰ ਹਫਤੇ ਦਸ ਦਿਨ ਬਾਅਦ ਇਹਨੂੰ ਅਪਡੇਟ ਵੀ ਲਿਆ ਕਰਾਂਗੇ, ਆਪ ਸਭ ਨੂੰ ਵੀ ਲਿਆ ਕੇ ਦੱਸਿਆ ਕਰਾਂਗੇ, ਇੰਨਾ ਕੰਮ ਹੋ ਗਿਆ, ਇੰਨਾ ਕੰਮ ਹੋ ਗਿਆ। ਇਹਦੇ ਤੇ ਹਰ ਜਿਹੜਾ ਹੈ ਅਪਡੇਟ ਮਿਲੇਗਾ।
ਬਿਲਕੁਲ ਜੀ, ਪੰਜਾਬ ਦੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਜਾਣਕਾਰੀ ਦੇ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਜਿੰਨੇ ਵੀ ਤਿੰਨ ਤਿੰਨ ਪੁਲਾਂ ਦਾ ਸ਼ਿਲਾਨਿਆਸ ਕੀਤਾ ਗਿਆ, ਤਿੰਨਾਂ ਦੇ ਤਿੰਨ ਪੁਲਾਂ ਦਾ ਕੰਮ ਜਿਹੜਾ ਹੈ ਉਹ ਮੁਕੰਮਲ ਕੀਤਾ ਜਾਣਾ ਤੇ ਜਿਹੜੇ ਰਾਹਤ ਮਿਲਣੀ ਹੈ ਤੇ ਕਾਫੀ ਵਿਕਾਸ ਵੀ ਤੇਜ਼ੀ ਨਾਲ ਅੱਗੇ ਵਧੂਗਾ। ਤੇ ਹੁਣ ਵਾਸਤੇ ਇੰਨਾ ਜੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਚੱਲ ਮੈਂ ਕਰਦੇ।